ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਰਾਰਾ ਸੂਟ ਦੀ ਕਟਿੰਗ, ਸ਼ਰਾਰੇ ਦੀ ਕਟਿੰਗ ਕਰਨੀ ਦੱਸਾਂਗੇ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਨੇ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲਿਆ। ਠੀਕ ਹੈ, ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਕੇ ਕੱਪੜੇ ਨੂੰ ਵਿਛਾ ਲੈਣਾ। ਉਸ ਤੋਂ ਬਾਅਦ ਆਪਾਂ ਇਹਦੀ ਲੈਣੀ ਹੈ ਲੈਂਥ। ਲੈਂਥ ਆਪਾਂ ਸ਼ਰਾਰੇ ਦੀ ਕਿਸ ਤਰੀਕੇ ਨਾਲ ਲੈਣੀ ਹੈ, ਕਿੰਨੀ ਲੈਂਥ ਆਪਾਂ ਨੂੰ ਇਹਦੀ ਲੈਣੀ ਚਾਹੀਦੀ ਹੈ। ਜਿਵੇਂ ਆਪਾਂ ਪਲਾਜ਼ੋ ਦੀ ਲੈਂਥ ਆਪਾਂ ਘੱਟ ਰੱਖਦੇ ਹਾਂ ਤੇ ਸ਼ਰਾਰੇ ਦੀ ਲੈਂਥ ਆਪਾਂ ਬਿਲਕੁਲ ਨੀਚੇ ਅੱਡੀਆਂ ਤੀਕਰ ਲੈ, ਜਿਵੇਂ ਆਪਾਂ ਸਲਵਾਰ ਦੀ ਲੈਂਥ ਲੈਂਦੇ ਹਾਂ, ਉਸ ਤਰੀਕੇ ਨਾਲ ਇਹਦੀ ਲੈਂਥ ਆਪਾਂ ਲੈਣੀ ਹੈ। ਠੀਕ ਹੈ, ਜੇ ਆਪਾਂ ਹੀਲ ਵਗੈਰਾ ਪਾਉਣੀ ਹੈ ਤਾਂ ਆਪਾਂ ਇਹਨੂੰ 1-1.5 ਇੰਚ ਹੋਰ ਵੀ ਨੀਵਾਂ ਕਰ ਸਕਦੇ ਹਾਂ ਇਹਦੀ ਲੈਂਥ ਦੇ ਵਿੱਚ। ਠੀਕ ਹੈ, ਤੇ ਨਹੀਂ ਆਪਾਂ ਬਿਲਕੁਲ ਇਸ ਤਰ੍ਹਾਂ ਥੱਲੇ ਆਪਾਂ ਧਰਤੀ ਦੇ ਨਾਲ ਜਿਵੇਂ ਲਾ ਕੇ ਜਿੱਥੋਂ ਤੀਕਰ ਆਪਾਂ ਬੰਨ੍ਹਦੇ ਹਾਂ, ਉੱਥੋਂ ਤੀਕਰ ਆਪਾਂ ਇਹਦਾ ਨਾਪ ਲੈ ਲੈਣਾ। ਠੀਕ ਹੈ, ਨਾਪ ਲੈਣ ਤੋਂ ਬਾਅਦ ਆਪਣੇ ਕੋਲੇ ਜੇ ਤਾਂ ਆਪਾਂ ਸ਼ਰਾਰੇ ਤੋਂ ਬਣੇ ਹੋਏ ਤੋਂ ਨਾਪ ਲੈਣਾ ਤਾਂ ਆਪਾਂ ਨੂੰ ਜਿਹੜਾ ਪੱਟ ਦਾ ਨਾਪ ਆ ਉਹਦਾ ਨਿਕਲਿਆ ਹੁੰਦਾ ਹੈ। ਠੀਕ ਹੈ, ਆਪਾਂ ਉੱਥੋਂ ਲੈ ਲੈਣਾ। ਜੇ ਆਪਣੇ ਕੋਲੇ ਹੁਣ ਪੱਟ ਦਾ ਨਾਪ ਨਹੀਂ ਹੈ ਤਾਂ ਆਪਾਂ ਉਹਨੂੰ ਕਿਸ ਤਰੀਕੇ ਦੇ ਨਾਲ ਕੱਢਣਾ ਵੀ ਤੁਹਾਨੂੰ ਸ਼ਰਾਰਾ ਬਣਾਉਣ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਠੀਕ ਹੈ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਹਿੱਪ ਲਵਾਂਗੇ। ਜਿਵੇਂ ਹੀ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਦੇ ਹਾਂ, ਆਪਾਂ ਉਸੇ ਤਰ੍ਹਾਂ ਹੀ ਇਹਦੀ ਕਟਿੰਗ ਜਿਹੜੀ ਕਰਨੀ ਹੈ ਸਾਰੇ ਸੂਟ ਦੀ, ਸਾਰੇ ਪਲਾਜ਼ੋ ਦੀ। ਤੇ ਹੁਣ ਸਭ ਤੋਂ ਪਹਿਲਾਂ ਜਿਵੇਂ ਹੀ ਆਪਾਂ ਪਲਾਜ਼ੋ ਦੀ ਨਿਸ਼ਾਨ ਲਗਾਉਣੇ ਆ, ਉਸੇ ਤਰ੍ਹਾਂ ਹੀ ਆਪਾਂ ਲਗਾਵਾਂਗੇ 2 ਇੰਚ ਜਿਹੜਾ ਇਲਾਸਟਿਕ ਲਈ। ਜੇ ਆਪਾਂ ਇਲਾਸਟਿਕ ਵੱਖਰੀ ਪਾਉਣੀ ਆ ਤਾਂ ਆਪਾਂ ਇਹ ਨਿਸ਼ਾਨ ਨਹੀਂ ਲਗਾਉਣਾ, ਫਿਰ ਆਪਾਂ ਸਿਰਫ ਲੈਂਥ ਹੀ ਲਗਾਉਣੀ ਹੈ। ਠੀਕ ਹੈ, ਉਸ ਤੋਂ ਬਾਅਦ ਆਪਾਂ ਲੈਂਥ ਦਾ ਨਿਸ਼ਾਨ ਲਗਾ ਲਾਂਗੇ। ਆਪਾਂ ਨੂੰ ਇਹ 36.5 ਇੰਚ ਲੈਂਥ ਜਿਹੜੀ ਰੈਡੀ ਚਾਹੀਦੀ ਹੈ ਤੇ ਆਪਾਂ ਇੱਥੇ 36.5 ਇੰਚ ਦਾ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਇਹ ਆਪਣਾ ਇਲਾਸਟਿਕ ਲਈ ਹੋ ਗਿਆ ਇਸ ਤਰ੍ਹਾਂ, ਤੇ ਇਹ ਆਪਣਾ ਹੋ ਗਿਆ ਲੈਂਥ ਵਾਲਾ। ਠੀਕ ਹੈ, ਇਹ ਆਪਾਂ ਨਿਸ਼ਾਨ ਵੈਸੇ ਇੱਥੋਂ ਕਟਿੰਗ ਨਹੀਂ ਕਰਨੀ, ਇਹ ਆਪਾਂ ਸਿਰਫ ਤੁਹਾਨੂੰ ਸੌਖਾ ਤਰੀਕਾ ਦੱਸਣ ਦੇ ਲਈ ਇਹ ਨਿਸ਼ਾਨ ਲਗਾਇਆ ਵੀ ਆਪਾਂ ਸੌਖੇ ਤਰੀਕੇ ਨਾਲ ਜਿਹੜਾ ਪੱਟ ਦਾ ਨਾਪ ਆਪਾਂ ਕਿਵੇਂ ਕੱਢ ਸਕਦੇ ਹਾਂ। ਠੀਕ ਹੈ, ਜੇ ਆਪਣੇ ਕੋਲੇ ਨਾਪ ਨਹੀਂ ਹੈਗਾ ਤਾਂ। ਠੀਕ ਹੈ, ਤੇ ਹੁਣ ਆਪਾਂ ਇੱਥੋਂ ਇਹਨਾਂ ਦੀ ਜਿਹੜੀ ਹਿੱਪ ਹੈਗੀ ਹੈ 20.5 ਇੰਚ ਹੈ। ਠੀਕ ਹੈ, ਤੇ ਆਪਾਂ ਹਿੱਪ ਦੇ ਹਿਸਾਬ ਦੇ ਨਾਲ ਇਹ ਨਿਸ਼ਾਨ ਆ ਜਿਹੜੇ ਲਗਾਉਣੇ ਆ। ਠੀਕ ਹੈ, ਕਮੀਜ਼ ਦੀ ਹਿੱਪ ਆਪਾਂ ਲਈ ਹੈ ਤੇ ਕਮੀਜ਼ ਦੀ ਹਿੱਪ ਜਿਵੇਂ ਜਿਵੇਂ ਆਪਾਂ ਰਾਊਂਡ ਤੋਂ ਮਿਣਦੇ ਆ ਤਾਂ ਉਹਦਾ ਚੌਥਾ ਹਿੱਸਾ ਲੈਣਾ ਹੁੰਦਾ ਆਪਾਂ। ਤੇ ਜੇ ਆਪਾਂ ਕਮੀਜ਼ ਦੀ ਹਿੱਪ ਉੱਪਰੋਂ ਰੱਖ ਕੇ ਮਿਣਦੇ ਆ, ਜਿਵੇਂ ਇਹਨਾਂ ਦੀ 20.5 ਇੰਚ ਹਿੱਪ ਆ, ਤਾਂ ਆਪਾਂ ਉਹਦਾ ਹਾਫ ਕਰਕੇ ਲੈ ਲੈਣਾ। ਠੀਕ ਹੈ, ਇਧਰੋਂ ਆਪਾਂ ਕੰਨੀ ਜੇ ਆਪਣੀ ਮੁੜਦੀ ਵਗੈਰਾ ਹੈਗੀ ਤਾਂ ਆਪਾਂ ਉਹ ਛੱਡ ਲੈਣੀ ਹੈ। ਕੰਨੀ ਆਪਣੀ ਇੱਧਰਲੀ ਸਾਈਡ ਤੇ ਹੈ, ਆਪਾਂ ਕੰਨੀ ਵਾਲੀ ਸਾਈਡ ਇੱਧਰ ਕਰਨੀ ਸੀਗੀ ਇਸ ਤਰ੍ਹਾਂ।
ਕਿਉਂਕਿ ਫਿਰ ਕਟਿੰਗ ਕਰਨਾ ਆਪਾਂ ਨੂੰ ਸੌਖਾ ਹੋ ਜਾਂਦਾ। ਇੱਧਰਲੀ ਸਾਈਡ ਤੋਂ ਜਿਹੜਾ ਐਕਸਟਰਾ ਕੱਪੜਾ ਹੁੰਦਾ, ਉਧਰ ਜੁੜੇ ਵਾਲੀ ਸਾਈਡ ਤੇ ਚਲਿਆ ਜਾਂਦਾ, ਠੀਕ ਹੈ। ਇਸ ਤਰ੍ਹਾਂ ਆਪਾਂ 2 ਇੰਚ ਦਾ ਨਿਸ਼ਾਨ ਲਗਾ ਲਿਆ ਤੇ ਉਧਰੋਂ ਆਪਾਂ 36.5 ਇੰਚ ਦਾ ਇੱਕ ਨਿਸ਼ਾਨ ਲਗਾ ਲਾਂਗੇ। ਇਹ ਵੈਸੇ ਆਪਾਂ ਸਿਰਫ ਨਿਸ਼ਾਨ ਹੀ ਲਗਾਉਣਾ, ਇੱਥੋਂ ਆਪਾਂ ਕਟਿੰਗ ਨਹੀਂ ਕਰਨੀ, ਸਿਰਫ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਇਹ ਨਿਸ਼ਾਨ ਲਗਾਉਣਾ, ਠੀਕ ਹੈ। ਤੇ ਆਪਣੇ ਕੋਲੇ 10.25 ਇੰਚ ਆਪਣੇ ਇੱਥੇ, ਤੁਸੀਂ 10.5 ਵੀ ਰੱਖ ਸਕਦੇ ਹੋ, 10.25 ਇੰਚ ਆਪਣੇ ਕੋਲੇ ਇਹ ਹਿੱਪ ਦਾ ਜਿਹੜਾ ਚੌਥਾ ਹਿੱਸਾ ਆਇਆ ਤੇ ਉਹਦੇ ਵਿੱਚ ਆਪਾਂ 2 ਇੰਚ ਐਡ ਕਰ ਲਾਂਗੇ। ਇਹ ਤੁਸੀਂ ਜੇ ਪੂਰੀ ਫਿਟਿੰਗ ਵਾਲਾ ਬਣਾਉਣਾ ਤਾਂ 1.5 ਇੰਚ ਵੀ ਐਡ ਕਰ ਸਕਦੇ ਹੋ, ਠੀਕ ਹੈ। ਤੇ 12.5 ਆਪਣਾ ਇਹ ਇਸ ਤਰ੍ਹਾਂ ਆ ਗਿਆ, ਠੀਕ ਹੈ। ਤੇ ਉਵੇਂ ਹੀ ਤੁਸੀਂ ਹਿੱਪ ਦਾ ਜਿਹੜਾ ਚੌਥਾ ਹਿੱਸਾ ਕਰਕੇ ਹੀ ਜਿਹੜਾ ਇੱਥੋਂ ਕਾਣ ਵਾਲਾ ਕੱਪੜਾ ਹੀ ਆਪਾਂ ਅਲੱਗ ਐਕਸਟਰਾ ਨਿਸ਼ਾਨ ਲਗਾ ਦਿੰਦੇ, ਠੀਕ ਹੈ। ਤੇ ਹਿੱਪ ਦਾ ਨਿਸ਼ਾਨ ਵੀ ਤੁਸੀਂ, ਆਸਣ ਦਾ ਨਿਸ਼ਾਨ ਵੀ ਤੁਸੀਂ ਉਸੇ ਤਰ੍ਹਾਂ ਹੀ ਲਗਾਉਣਾ, ਹਿੱਪ ਦਾ ਚੌਥਾ ਹਿੱਸਾ ਕਰਕੇ ਤੇ ਵਿੱਚ 2 ਇੰਚ ਐਡ ਕਰ ਲੈਣਾ ਤੇ ਆਪਾਂ ਇੱਥੇ 12.5 ਦਾ ਨਿਸ਼ਾਨ ਲਗਾਵਾਂਗੇ ਤੇ 2.5 ਇੰਚ ਦਾ ਨਿਸ਼ਾਨ ਆਪਾਂ ਇੱਥੋਂ ਲਗਾ ਲਾਂਗੇ, ਠੀਕ ਹੈ। ਤੇ ਇੱਕ ਆਪਾਂ ਇੱਥੋਂ ਹਾਫ ਕਰ ਲਾਂਗੇ ਇਹਦਾ, ਠੀਕ ਹੈ। ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਾਂਗੇ ਤੇ ਇਹਦਾ ਵੀ ਆਪਾਂ ਨਿਸ਼ਾਨ ਇਸ ਤਰ੍ਹਾਂ ਲਗਾ ਲਾਂਗੇ, ਤਾਂ ਜੇ ਇੱਥੋਂ ਆਪਾਂ ਨੂੰ ਫਿਟਿੰਗ ਕਰਨੀ ਹੁੰਦੀ, ਜਿਹੜੀ ਗੁਲਾਈ ਦੇਣੀ ਹੁੰਦੀ, ਆਪਾਂ ਨੂੰ ਪਤਾ ਲੱਗ ਜਾਂਦਾ, ਠੀਕ ਹੈ। ਇਸ ਤਰ੍ਹਾਂ ਹੁਣ ਆਪਾਂ ਇਹ ਨਿਸ਼ਾਨ ਲਗਾ ਲਿਆ। ਨਿਸ਼ਾਨ ਲਗਾਉਣ ਤੋਂ ਬਾਅਦ ਇੱਥੇ ਆਪਾਂ ਜਿਹੜਾ ਹਾਫ ਦਾ ਨਿਸ਼ਾਨ ਲਗਾਇਆ, ਇਹ ਆਪਾਂ ਨੀਚੇ ਵੀ ਉਸੇ ਤਰ੍ਹਾਂ ਹੀ ਲਗਾ ਲਾਂਗੇ, ਠੀਕ ਹੈ। ਆਪਾਂ ਕਟਿੰਗ ਨਹੀਂ ਪਲਾਜ਼ੋ ਦੀ ਕਰਨੀ, ਕਟਿੰਗ ਆਪਾਂ ਸਿਰਫ ਸ਼ਰਾਰੇ ਲਈ ਕਰਨੀ ਹੈ, ਪਰ ਆਪਾਂ ਸਿਰਫ ਕਿਉਂਕਿ ਆਪਣੇ ਕੋਲੇ ਨਾਪ ਹੈ ਨਹੀਂ ਪੱਟ ਦਾ, ਤਾਂ ਆਪਾਂ ਉਹਦੇ ਲਈ ਇਹ ਨਿਸ਼ਾਨ ਲਗਾਵਾਂਗੇ। ਇੱਥੋਂ ਵੀ ਆਪਾਂ 15 ਇੰਚ ਦਾ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ ਤੇ ਇਹਦਾ ਹਾਫ ਕਰ ਲਿਆ ਇਸ ਤਰੀਕੇ ਨਾਲ, ਠੀਕ ਹੈ। ਜਿਵੇਂ ਹੀ ਆਪਾਂ ਇਹਦਾ ਪੌਂਚਾ ਰੱਖਣਾ 7 ਇੰਚ ਰੱਖਣਾ, 8 ਇੰਚ, ਤੇ ਉਹ ਆਪਾਂ ਇੱਥੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਨਿਸ਼ਾਨ ਲਗਾ ਕੇ ਆਪਾਂ ਇਸ ਤਰ੍ਹਾਂ ਗਲਾਈ ਦੇ ਲੈਣੀ ਹੈ, ਠੀਕ ਹੈ, ਦੋਨੇ ਸਾਈਡਾਂ ਤੋਂ ਇਸ ਤਰ੍ਹਾਂ, ਠੀਕ ਹੈ। ਇਹ ਆਪਣਾ ਹੁਣ ਬਿਲਕੁਲ ਪਲਾਜ਼ੋ ਦੀ ਜਾਣੀ ਕਟਿੰਗ ਹੋਣ ਵਾਲੀ ਹੋਈ ਹੈ ਨਾ, ਬਿਲਕੁਲ ਆਪਾਂ ਨਿਸ਼ਾਨ ਲਗਾ ਲਿਆ। ਤੇ ਉਸ ਤੋਂ ਬਾਅਦ ਆਪਾਂ ਇੱਥੇ ਗਲਾਈ ਬਿਲਕੁਲ ਜਿਵੇਂ ਆਪਾਂ ਪਲਾਜ਼ੋ ਤੇ ਦਿੰਨੇ, ਉਸੇ ਤਰ੍ਹਾਂ ਹੀ ਦੇ ਲੈਣੀ ਹੈ। ਹੁਣ ਆਪਾਂ ਇਹਦਾ ਜਿਹੜਾ ਨਾਪ ਰੱਖਣਾ, ਆਪਾਂ ਕਿੰਨਾ ਰੱਖਣਾ ਹੁੰਦਾ, ਠੀਕ ਹੈ। ਹਰੇਕ ਸਾਈਜ਼ ਦੇ ਵਿੱਚ ਆਪਾਂ 18.5 ਜਾਂ ਵੱਧ ਤੋਂ ਵੱਧ ਆਪਾਂ 19 ਇੰਚ ਰੱਖ ਸਕਦੇ ਹਾਂ, ਠੀਕ ਹੈ। ਆਪਾਂ ਮਤਲਬ 18 ਇੰਚ ਰੱਖਾਂਗੇ, 1 ਇੰਚ, ਅੱਧਾ ਇੰਚ ਆਪਣਾ ਜਿਹੜਾ ਇਲਾਸਟਿਕ, ਸੌਰੀ, ਸਿਲਾਈ ਦੇ ਵਿੱਚ ਆਉਣ ਵਾਸਤੇ ਉਹ ਰੱਖਾਂਗੇ। ਇਲਾਸਟਿਕ ਵਾਲਾ ਆਪਣਾ ਉੱਪਰ ਹੈ 2 ਇੰਚ ਜਿਹੜਾ ਛੱਡਿਆ ਹੋਇਆ, ਠੀਕ ਹੈ। ਤੇ ਆਪਾਂ ਇਲਾਸਟਿਕ ਤੋਂ ਥੱਲੇ ਮਿਣਾਂਗੇ, 18.5 ਤੇ ਨਿਸ਼ਾਨ ਲਗਾਵਾਂਗੇ।
ਲਗਭਗ ਹਰੇਕ ਸਾਈਜ਼ ਦੇ ਵਿੱਚ ਇਹ ਸਹੀ ਆ ਜਾਂਦਾ, ਠੀਕ ਹੈ, ਕਿਉਂਕਿ ਜੀ ਆਪਾਂ ਗੋਡੇ ਜਿਹੜੇ ਹੁੰਦੇ ਉਹ ਆਪਣੇ ਨੀਚੇ ਚਲੇ ਜਾਂਦੇ ਆ, ਠੀਕ ਹੈ, ਬਿਲਕੁਲ ਜਿਹੜਾ ਗੋਡੇ ਹੁੰਦੇ, ਠੀਕ ਹੈ। ਇਹ ਆਪਣਾ ਉੱਪਰ ਕਰਕੇ ਆਪਣੇ ਵਲ ਆਉਣੇ ਹੁੰਦੇ ਆ। ਤੇ ਆਪਾਂ ਇਸ ਤਰ੍ਹਾਂ ਹੁਣ ਆਪਣੇ ਸਾਰਾ ਨਾਪ ਆ ਜਿਹੜਾ ਨਿਕਲ ਕੇ ਆ ਗਿਆ। ਹੁਣ ਆਪਾਂ ਨੀਚੋਂ ਕਟਿੰਗ ਨਹੀਂ ਕਰਨਾਗਾ, ਕਟਿੰਗ ਆਪਾਂ ਸਿਰਫ ਇੱਕ ਹੀ ਇਸ ਤਰੀਕੇ ਦੇ ਨਾਲ ਕਰਾਂਗੇ। ਤੇ ਆਪਣਾ ਪੱਟ ਦਾ ਨਾਪ ਹੈ ਜਿਹੜਾ ਨਿਕਲ ਕੇ ਆ ਗਿਆ, ਠੀਕ ਹੈ। ਇਹ ਆਪਾਂ ਕਟਿੰਗ ਦੂਸਰੀ ਸਾਈਡ ਤੇ ਉੱਪਰ ਰੱਖ ਕੇ ਫੇਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਇਹ ਕਟਿੰਗ ਹੋ ਜਾਂਦਾ, ਆਪਾਂ ਨੂੰ ਕੋਈ ਵੀ ਉਲਝਣ ਨਹੀਂ ਪੈਂਦੀ, ਠੀਕ ਹੈ। ਹੁਣ ਆਪਾਂ ਇਹਨੂੰ ਚੱਕਾਂਗੇ। ਤੁਸੀਂ ਪਹਿਲਾਂ ਵੀ ਦੂਹਰਾ ਕਰਕੇ ਰੱਖ ਸਕਦੇ ਹੋ ਤੇ ਆਪਾਂ ਕਿਹਰਾ ਕਰਕੇ ਰੱਖਿਆ ਸੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਇਹਨੂੰ ਆਪਾਂ ਆਡੇ ਲੋਟ ਨੂੰ ਵੀ ਕਟਿੰਗ ਕਰ ਸਕਦੇ ਹਾਂ, ਇਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਕੰਨੀ ਦੇ ਨਾਲ ਕੰਨੀ ਨੂੰ ਮਿਲਾ ਕੇ ਰੱਖ ਲਾਂਗੇ ਇਸ ਤਰ੍ਹਾਂ। ਤੇ ਇਹਦੇ ਲਈ ਆਪਾਂ ਨੂੰ 2.5 ਮੀਟਰ ਕੱਪੜਾ ਆਪਾਂ ਇਹਦਾ ਵਰਤਦੇ ਹਾਂ ਇਹਦੇ ਲਈ, ਠੀਕ ਹੈ। ਬਾਕੀ ਤੁਸੀਂ ਜ਼ਿਆਦਾ ਹੈਵੀ ਬਣਾਉਣਾ ਤਾਂ ਉਹ ਵੱਧ ਕੱਪੜਾ ਵੀ ਲੈ ਸਕਦੇ ਆ, ਤੇ 2.5 ਇੰਚ ਕੱਪੜਾ ਆਪਾਂ ਨੂੰ ਇਹ ਬਹੁਤ ਹੁੰਦਾ। ਤੇ ਇੱਥੋਂ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ। ਹਲਕਾ ਬਣਾਉਣ ਲਈ 2.5 ਇੰਚ ਆਪਾਂ ਕੱਪੜਾ ਇਹ ਸਹੀ ਆ ਜਾਂਦਾ ਹੈ, ਠੀਕ ਹੈ। ਹੁਣ ਜਿਹੜਾ ਆਪਣਾ ਇਹ ਨਿਸ਼ਾਨ ਲਗਾਇਆ ਸੀ, ਇਹ ਵੀ ਆਪਾਂ ਇਸ ਤਰੀਕੇ ਨਾਲ ਇਕੱਠਿਆਂ ਦਾ ਕਟਿੰਗ ਕਰ ਦਿਆਂਗੇ ਤੇ ਇੱਥੋਂ ਗੋਲਾਈ ਦੇ ਵਿੱਚ ਇਸ ਤਰ੍ਹਾਂ ਕੰਨੀ ਨੂੰ ਵੀ ਨਾਲ ਥੋੜਾ ਥੋੜਾ ਲਾ ਲਾਂਗੇ, ਠੀਕ ਹੈ। ਹੁਣ ਆਪਣੇ ਕੋਲ ਇਹ ਦੋਨੇ ਸਾਈਜ਼ ਜਿਹੜੇ ਨਿਕਲ ਕੇ ਆ ਗਏ ਆ। ਇਹਦੇ ਵਿੱਚ ਆਪਾਂ ਵੱਧ ਘੱਟ ਨਹੀਂ ਬਹੁਤਾ ਰੱਖਣ ਦੀ ਲੋੜ ਹੁੰਦੀ ਗੀ ਅਗਲਾ ਪਿਛਲਾ ਪਾਸੇ ਦੀ, ਠੀਕ ਹੈ। ਸਿਰਫ ਹੁਣ ਆਪਾਂ ਇੱਕ ਨਿਸ਼ਾਨ ਹੋਰ ਲਗਾਵਾਂਗੇ ਜਿਹੜਾ ਤੁਸੀਂ ਧਿਆਨ ਦੇ ਨਾਲ ਦੇਖਣਾ ਹੈ, ਠੀਕ ਹੈ। ਹੁਣ ਆਪਾਂ ਉੱਪਰੋਂ ਇਸ ਤਰ੍ਹਾਂ ਜਿਹੜਾ ਬੈਕ ਵਾਲੀ ਸਾਈਡ ਤੋਂ ਕਾਟ ਟੇਢੀ ਪਾਉਣੀ ਨੇ, ਉਹ ਨਿਸ਼ਾਨ ਲਗਾਉਣਾ ਲਗਭਗ 1.5 ਇੰਚ ਦੇ ਕਰੀਬ, ਇਸ ਤਰੀਕੇ ਨਾਲ, ਠੀਕ ਹੈ। ਤੇ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾ ਹੈ ਇਸ ਤਰੀਕੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਉੱਪਰਲਾ ਪੱਲਾ ਕੱਲਾ ਲੈ ਲੈਣਾ, ਉੱਪਰਲੇ ਪੱਲੇ ਤੇ ਨਿਸ਼ਾਨ ਲਗਾਵਾਂਗੇ। ਨਿਸ਼ਾਨ ਆਪਾਂ ਇਸ ਤਰ੍ਹਾਂ ਰੱਖ ਕੇ ਲਗਾਵਾਂਗੇ। ਕਟਿੰਗ ਆਪਾਂ ਇਹ ਆਪਾਂ 1.5 ਇੰਚ ਦਾ ਨਿਸ਼ਾਨ ਲਗਾ ਕੇ ਇੱਥੋਂ ਤੇ ਇਸ ਤਰ੍ਹਾਂ ਆਪਾਂ ਕਾਟ ਪਾ ਲੈਣੀ ਹੈ। 1.5 ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਇਸ ਤਰੀਕੇ ਦੇ ਨਾਲ, ਠੀਕ ਹੈ। ਇਸ ਤਰ੍ਹਾਂ ਹੁਣ ਆਪਾਂ ਆਹ ਨੀਚੇ ਆਪਾਂ ਪੱਲਾ ਛੱਡਿਆ ਹੋਇਆ ਤੇ ਉੱਪਰਲੇ ਪੱਲੇ ਦੀ ਆਪਾਂ ਕੱਲੀ 1.5 ਇੰਚ ਡਾਊਨ ਕਰ ਲੈਣੀ ਝੋਲੀ, ਠੀਕ ਹੈ, ਕਿਉਂਕਿ ਇਹ ਫਿਰ ਜ਼ਿਆਦਾ ਆਪਣੇ ਪੇਟ ਦੇ ਉੱਪਰ ਚੜ੍ਹਦੀ ਰਹਿੰਦੀ ਹੈ ਤੇ ਇਹਨੂੰ ਆਪਾਂ ਡਾਊਨ 2 ਇੰਚ ਵੀ ਕਰ ਸਕਦੇ ਹਾਂ, ਠੀਕ ਹੈ। ਇਹ ਆਪਣੀ ਝੋਲੀ ਛੋਟੀ ਨਹੀਂ ਹੁੰਦੀ ਮੋਹਰਲੀ, 2 ਇੰਚ ਵੀ ਇਹਨੂੰ ਆਪਾਂ ਡਾਊਨ ਕਰ ਸਕਦੇ ਹਾਂ ਤੇ ਆਪਾਂ ਇੱਥੇ 1.5 ਇੰਚ ਕੀਤੀ ਹੈ, ਠੀਕ ਹੈ। ਤੇ ਇਹ ਹੋ ਗਈ ਆਪਣੀ ਕਟਿੰਗ, ਠੀਕ ਹੈ। ਹੁਣ ਤੁਸੀਂ ਜਿਹੜਾ ਵੀ ਆਪਣੇ ਕੋਲੇ ਕੱਪੜਾ ਹੁਣ ਬਚਿਆ ਹੈ, ਠੀਕ ਹੈ, ਉਹਦੇ ਵਲ ਜਿਹੜੇ ਪਾਉਣ ਲਈ ਤੁਸੀਂ, ਠੀਕ ਹੈ, ਇਹਦੇ ਵਲ ਪਾਉਣ ਲਈ ਜੇ ਆਪਣੇ ਕੋਲੇ ਥੋੜਾ ਹਿਸਾਬ ਦਾ ਕੱਪੜਾ ਹੈ ਤੇ ਆਪਾਂ ਵਲ ਕਿੰਨੇ ਕੱਪੜੇ ਵਿੱਚ ਪਾਉਣੇ ਜ਼ਰੂਰੀ ਹੈ। ਮਤਲਬ ਜਿੰਨਾ ਹੁਣ ਆਪਣੇ ਕੋਲੇ ਇਹ ਕੱਪੜਾ ਹੈਗਾ, ਜਿਵੇਂ 11 ਇੰਚ ਹੈਗਾ ਇੱਕ ਸਾਈਡ, ਤੇ ਆਪਣੀ ਇੱਕ ਸਾਈਡ ਜਿਹੜੀ ਦੁੱਗਣੀ ਕਰਕੇ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਦੁੱਗਣੀ ਤੋਂ ਆਪਾਂ 5 ਜਾਂ 7 ਇੰਚ ਐਕਸਟਰਾ ਕੱਪੜਾ ਹੋਰ ਲੈ ਲੈਣਾ, ਠੀਕ ਹੈ। ਨਹੀਂ, ਆਪਣੇ ਕੋਲੇ ਦੁੱਗਣੀ ਤਾਂ ਹੋਣੀ ਚਾਹੀਦੀ ਹੈ, ਜਿੰਨਾ ਆਪਣਾ ਇੱਕ ਸਾਈਡ ਦਾ ਕੱਪੜਾ ਨਾ, ਤੇ ਇਹ ਇੰਨਾ ਹੀ ਆਪਣਾ ਉੱਪਰਲੀ ਸਾਈਡ ਦਾ ਜਿਹੜਾ ਹੁਣ ਇਹ ਆਪਣਾ 11.5 ਇੰਚ ਹੈ ਤੇ ਆਪਾਂ ਨੂੰ ਉਹ ਦੁੱਗਣਾ ਕਰਕੇ 23 ਇੰਚ ਜਾਂ 24 ਇੰਚ ਕੱਪੜਾ ਜਿਹੜਾ ਇੱਕ ਸਾਈਡ ਦਾ, ਠੀਕ ਹੈ, ਤੇ ਦੋਨਾਂ ਸਾਈਡਾਂ ਦਾ ਜਿਹੜਾ ਆਪਣਾ ਉਹ ਦੁੱਗਣਾ ਕਰਕੇ ਲੈਣਾ ਆਪਾਂ, ਠੀਕ ਹੈ, ਜਿਵੇਂ ਇੱਕ ਪੌਂਚੇ ਦਾ ਹੀ ਆਪਾਂ, ਠੀਕ ਹੈ। ਇਸ ਤਰ੍ਹਾਂ ਇੰਨਾ ਕੱਪੜਾ ਆਪਣੇ ਕੋਲੇ ਹੋਣਾ ਚਾਹੀਦਾ ਵਲ ਪਾਉਣ ਲਈ, ਠੀਕ ਹੈ। ਬਾਕੀ ਜੇ ਆਪਣੇ ਕੋਲੇ ਵੱਧ ਕੱਪੜਾ, ਆਪਾਂ ਵੱਧ ਵੀ ਵਲ ਪਾ ਸਕਦੇ ਹਾਂ ਤੇ ਇਹਦੇ ਆਪਾਂ ਆਡੇ ਲੋਟ ਨੂੰ ਵੀ ਕੱਪੜਾ ਕਰ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਕੋਈ ਬਹੁਤਾ ਪਤਾ ਨਹੀਂ ਹੁੰਦਾ ਲੱਗਦਾ, ਇਹਨੂੰ ਆਪਾਂ ਆਡਾ ਕੱਪੜਾ ਵੀ ਯੂਜ਼ ਕਰ ਸਕਦੇ, ਕਿਉਂਕਿ ਆਡੇ ਦੇ ਨਾਲ ਆਪਣੇ ਫਿਰ ਜਿਹੜੇ ਵਾਲ ਆ ਉਹ ਜ਼ਿਆਦਾ ਪੈ ਜਾਂਦੇ ਆ, ਠੀਕ ਹੈ, ਕਿਉਂਕਿ ਕੱਪੜਾ ਆਪਣੇ ਕੋਲੇ ਵੱਧ ਬਚ ਜਾਂਦਾ। ਆਮ ਤੌਰ ਤੇ 3 ਮੀਟਰ ਹੀ ਕੱਪੜਾ ਆਉਂਦਾ ਸਾਰਿਆਂ ਸਲਵਾਰਾਂ ਦਾ ਜਿਹੜਾ ਕੱਪੜਾ ਨਾਲ ਸੂਟਾਂ ਦੇ। ਤੇ ਆਪਾਂ ਸਾਰੇ ਨੂੰ ਹੀ ਇਸ ਤਰ੍ਹਾਂ ਦੂਹਰਾ ਕਰਕੇ ਜਦੋਂ ਰੱਖ ਲਾਂਗੇ, ਆਹ ਕੰਨੀ ਆਪਣੀ ਹੋ ਗਈ ਹੈ, ਸੈਂਟਰ ਚੋਂ ਕੱਟ ਲਾਂਗੇ ਤੇ ਇਹਦੇ ਆਪਾਂ ਬਰੀਕ ਬਰੀਕ ਚੋਣਾਂ ਆਪਾਂ ਇਸ ਤਰੀਕੇ ਦੇ ਨਾਲ ਪਾ ਲੈਣੀਆਂ। ਮੋਟਾ ਬਖਾ ਕਰਕੇ ਵੀ ਆਪਾਂ ਇਹ ਚੋਣਾਂ ਨੂੰ ਪਾ ਸਕਦੇ ਹਾਂ। ਇਸ ਤਰ੍ਹਾਂ ਸਾਰੇ ਕੱਪੜੇ ਦੇ ਵਿੱਚ ਪਹਿਲਾਂ ਚੋਣਾਂ ਪਾ ਲੈਣੀਆਂ, ਠੀਕ ਹੈ। ਚੋਣਾਂ ਪਾਉਣ ਤੋਂ ਬਾਅਦ ਆਪਾਂ ਸਿਲਾਈ ਲਗਾ ਲੈਣੀ ਹੈ, ਇਹਨੂੰ ਨਾਲ ਅਟੈਚ ਕਰ ਲੈਣਾ। ਇਸ ਤਰ੍ਹਾਂ ਆਪਣੇ ਚੋਣਾਂ ਪੈਣਗੀਆਂ, ਠੀਕ ਹੈ, ਤੇ ਇਹਨੂੰ ਬਿਲਕੁਲ ਇੱਥੋਂ ਅਟੈਚ ਨਾਲ ਕਰ ਲੈਣਾ। ਜੇ ਆਪਾਂ ਪੱਟ ਨੂੰ ਟਾਈਟ ਕਰਨਾ ਤੇ ਇਹਦੀ ਜਿਹੜੀ ਝੋਲੀ ਵਾਲੀ ਇੱਥੋਂ ਸਾਈਡ ਤੋਂ ਸਿਉਣ ਹੈ, ਉਹ ਆਪਾਂ ਥੋੜੀ ਜਿਹੀ ਅੱਗੇ ਨੂੰ ਕਰਕੇ ਮਾਰ ਲਾਂਗੇ ਇਸ ਤਰ੍ਹਾਂ, ਠੀਕ ਹੈ। ਜੇ ਆਪਾਂ ਲੂਜ਼ ਰੱਖਣਾ ਤਾਂ ਇਹ ਆਪਾਂ ਸਿਲਾਈ ਜਿਹੜੀ ਹੈ ਘੱਟ ਕਰਕੇ ਰੱਖ ਲਾਂਗੇ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਫਿਟਿੰਗ ਕਰਨੀ। ਇਧਰੋਂ ਆਪਾਂ ਇੱਕ ਇੱਕ ਪੈਰ ਦੀ ਸਿਲਾਈ ਲਗਾਉਣੀ ਹੈ ਤੇ ਝੋਲੀ ਵਾਲੀ ਸਾਈਡ ਤੋਂ ਆਪਾਂ ਵੱਧ ਘੱਟ ਕਰਕੇ ਇਹਨੂੰ ਫਿਟਿੰਗ ਕਰਨੀ, ਫਿਟਿੰਗ ਕਰ ਸਕਦੇ ਹਾਂ। ਤੇ ਵਲ ਪਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਅਟੈਚ ਕਰ ਲੈਣਾ, ਜਾਂ ਕੋਈ ਵੀ ਲੈਸ ਆ ਜਿਵੇਂ ਆਪਣੇ ਕੋਲੇ, ਤੇ ਉਹਨੂੰ ਫਿਰ ਵਲ ਪਾਉਣ ਤੋਂ ਬਾਅਦ ਇਸ ਤਰ੍ਹਾਂ ਆਪਾਂ ਉੱਪਰ ਰੱਖ ਲੈਣਾ ਤੇ ਆਪਣਾ ਜਿਹੜਾ ਸ਼ਰਾਰਾ ਬਣ ਕੇ ਰੈਡੀ ਹੋ ਜਾਊਗਾ। ਤੇ ਨੀਚੇ ਵੀ ਤੁਸੀਂ ਲੈਸ ਲਗਾਉਣੀ ਤਾਂ ਉਹ ਲਗਾ ਸਕਦੇ ਆ ਆਪਾਂ, ਠੀਕ ਹੈ। ਤੇ ਹੈਵੀ ਤੁਸੀਂ ਆਪਣੀ ਮਰਜ਼ੀ ਨਾਲ ਵੱਧ ਘੱਟ ਇਹ ਕਰ ਸਕਦੇ ਹੋ। ਤੇ ਇਹ ਆਪਣੇ ਸ਼ਰਾਰੇ ਦੀ ਕਟਿੰਗ ਹੋ ਗਈ ਹੈ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਓਕੇ ਜੀ, ਜੇ ਤੁਹਾਨੂੰ ਸਮਝ ਆਉਂਦੀ ਹੋਈ ਤਾਂ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ। ਓਕੇ ਜੀ, thank you.